3 ਸਾਲ ਤੋਂ ਉੱਪਰ ਹੋ ਗਏ ਸਰਕਾਰ ਬਣੀ ਨੂੰ, ਤੇ ਅਸੀਂ ਜਿਹੜੇ ਉਸ ਸਮੇਂ ਬੱਚੇ ਸੀ ਸਾਡੇ ਕੋਲ 2021 ਦੇ ਐਂਡ ਵਿੱਚ 1,76,842 ਬੱਚੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ ਲਾਭ ਲੈ ਰਹੇ ਸੀ। ਔਰ ਅੱਜ 3 ਸਾਲਾਂ ਦੇ ਬਾਅਦ ਜੋ 24-25 ਦਾ ਸਾਡੇ ਕੋਲ ਡਾਟਾ ਹੈ, ਸਾਡੇ ਕੋਲ 2,37,456 ਬੱਚੇ ਜਿਹੜੇ ਆ ਉਹ ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਲਾਭ ਲੈ ਰਹੇ ਨੇ। ਗਿਣਤੀ ਦੇ ਵਿੱਚ 35% ਵਾਧਾ ਹੋਇਆ। ਜੇ ਕੰਪੈਰੀਜ਼ਨ ਕਰਨਾ ਹੋਵੇ, ਕਿਉਂਕਿ ਅਕਸਰ ਲੋਕ ਕੰਪੈਰੀਜ਼ਨ ਕਰਕੇ ਦੇਖਦੇ ਆ ਕਿ ਚੰਗਾ ਜਾਂ ਮਾੜਾ, 5 ਸਾਲਾਂ ਦੇ ਵਿੱਚ ਜਿੰਨੇ ਬੱਚਿਆਂ ਨੇ ਸਕਾਲਰਸ਼ਿਪ ਲਈ ਤਕਰੀਬਨ 3,71,000, ਤੇ ਜਿਹੜੇ ਬੱਚਿਆਂ ਨੇ ਇਸ 3 ਸਾਲਾਂ ਦੇ ਵਿੱਚ, 3 ਸਾਲ ਤੋਂ ਉੱਪਰ ਕੁਝ ਸਮਾਂ ਹੋ ਗਿਆ, ਉਹ ਜਿੰਨੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦਿੱਤੀ ਉਹ ਗਿਣਤੀ ਹੈ 6,78,000। ਸੋ ਤਕਰੀਬਨ 3 ਲੱਖ ਵਿਦਿਆਰਥੀ ਜਿਹੜੇ ਆ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਚੱਲ ਰਹੀ ਸਰਕਾਰ ਹੈ, 3 ਲੱਖ ਵੱਧ ਵਿਦਿਆਰਥੀਆਂ ਨੇ ਇਸ ਸਕਾਲਰਸ਼ਿਪ ਦਾ ਲਾਭ ਉਠਾਇਆ। ਅਸੀਂ ਹੁਣ 2025-26 ਦੇ ਵਿੱਚ ਇਹ ਟੀਚਾ 2,70,000 ਵਿਦਿਆਰਥੀ ਜਿਹੜੇ ਇਸ ਸਾਲ ਦੌਰਾਨ ਮਿੱਥੇ ਹੈ, ਕਿਉਂਕਿ ਅਸੀਂ ਇਸ ਸਕੀਮ ਨੂੰ ਬਹੁਤ ਜ਼ਿਆਦਾ ਕੈਂਪੇਨ ਕਰਕੇ, ਇੰਸਟੀਟਿਊਸ਼ਨਸ ਦੇ ਤੱਕ ਸੈਮੀਨਾਰਸ ਤੱਕ ਕਰਵਾ ਕੇ, ਇੱਥੋਂ ਤੱਕ ਕਿ ਪਲੱਸ 2 ਦੇ ਬੱਚਿਆਂ ਨੂੰ ਸੈਂਸਿਟਾਈਜ਼ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਸਕੀਮ ਦੇ ਅੰਡਰ ਐਨਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਰ ਜਿਹੜੇ ਉੱਚ ਕੋਟੀ ਦੇ ਕਾਲਜ ਹੈ, ਜੋ ਇੰਸਟੀਟਿਊਸ਼ਨ ਹੈ, ਉਹਨਾਂ ਨੂੰ ਜੋੜਨ ਦੀ ਅਪੀਲ ਕਰ ਰਹੇ ਸੀ, ਅਸੀਂ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਸਾਡੇ 11 ਕਾਲਜ ਨੇ ਜਿਨ੍ਹਾਂ 'ਚ ਪੜ੍ਹਨ ਵਾਲੇ ਬੱਚੇ ਹੁਣ ਇਸ ਸਕੀਮ ਦਾ ਲਾਭ ਲੈ ਸਕਣਗੇ, ਜਿਹਦੇ ਵਿੱਚ AIIMS Bathinda, IIT Ropar, NIT Jalandhar, IIM Amritsar, NIPER Mohali, NIFT Mohali, ISI Chandigarh, Thapar college Patiala, Rajiv Gandhi national university law Patiala, IISER Mohali ਤੇ IHM Gurdaspur. ਸੋ ਇਹਨਾਂ ਦੇ ਇੰਸਟੀਟਿਊਸ਼ਨਸ ਦੇ ਵਿੱਚ ਜਿਹੜੇ ਬੱਚੇ ਐਡਮਿਸ਼ਨਸ ਲੈਣਗੇ ਆਪਣੀ ਮੈਰਿਟ ਦੇ ਆਧਾਰ ਤੇ, ਉਹਨਾਂ ਨੂੰ ਵੀ ਅਸੀਂ ਇਸ ਸਕੀਮ ਦੇ ਅੰਡਰ ਐਨਰੋਲ ਕਰਾਂਗੇ। ਇਸ ਸਾਲ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।